ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਕੌਰ ਵਾੜਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ, ਭਾਵੇਂ ਇਹ ਸਾਡੇ ਦੇਸ਼ ਵਿੱਚ ਵਸਦੇ ਆ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਾਸਤੇ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਇਹ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਆਗਮਨ ਉਦੋਂ ਹੋਇਆ ਜਦੋਂ ਦੁਨੀਆ ਅਗਿਆਨਤਾ ਦੇ ਹਨੇਰੇ ਵਿੱਚ ਫਸ ਰਹੀ ਸੀ। ਤੇ ਗੁਰੂ ਨਾਨਕ ਦੇਵ ਜੀ ਇੱਕ ਰੱਬੀ ਰੂਹ ਸੀਗੀ। ਹੌਲੀ ਹੌਲੀ ਉਹਨਾਂ ਦਾ ਜਨਮ ਹੋਇਆ, ਉਹਨਾਂ ਨੇ ਲੋਕਾਂ ਨੂੰ ਸੁਧਾਰਨਾ ਸ਼ੁਰੂ ਕੀਤਾ। ਦੋ ਤਿੰਨ ਸਾਲ ਦੀ ਉਮਰ 'ਚ ਹੀ ਪੜ੍ਹਨੇ ਪਾਤਾ ਮਹਿਤਾ ਕਾਲੂ ਜੀ ਨੇ, ਪਿਤਾ ਜੀ ਨੇ, ਤੇ ਉਹ ਪਾਂਧੇ ਨੂੰ ਪੜ੍ਹਾਉਣ ਲੱਗ ਪਏ। ਉਹਨਾਂ ਤੋਂ ਇਹੋ ਜਿਹੇ ਸਵਾਲ ਪੁੱਛਦੇ ਜਿਨ੍ਹਾਂ ਦਾ ਕੋਈ ਪਾਂਧਾ ਜੀ ਕੋਲੇ ਕੋਈ ਉੱਤਰ ਨਹੀਂ ਹੁੰਦਾ ਸੀ। ਫਿਰ ਹੌਲੀ ਹੌਲੀ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਮੇਰਾ ਬੇਟਾ ਜਿਹੜਾ ਉਦਾਸ ਰਹਿੰਦਾ ਤੇ ਮੈਂ ਇਹਨੂੰ ਕਿਸੇ ਕੰਮ ਤੇ ਲਾਵਾਂ। ਉਹਨਾਂ ਨੇ ਵੀਹ ਰੁਪਈਏ ਦੇ ਕੇ ਤੇ ਉਹਨਾਂ ਨੂੰ ਆਖਤਾ, ਕੋਈ ਵਪਾਰ ਕਰਕੇ ਆਓ, ਤੁਹਾਡਾ ਜੀ ਲੱਗਿਆ ਰਹੂਗਾ। ਗੁਰੂ ਨਾਨਕ ਦੇਵ ਜੀ ਨੇ ਤੁਰੇ ਜਾਂਦੇ ਆ ਤੇ ਰਾਹ 'ਚ ਕੋਈ ਭੁੱਖੇ ਸਾਧੂ ਆਉਂਦੇ, ਰੋਟੀ ਰੋਟੀ ਕਰਦੇ ਆਉਂਦੇ ਆ ਵਿਚਾਰੇ, ਤੇ ਉਹਨਾਂ ਨੂੰ ਖੜਾ ਕੇ ਕਹਿੰਦੇ ਕਿ ਕਿੱਥੇ ਚੱਲੇ ਆ? ਕਿ ਜੀ ਲੰਗਰ ਪ੍ਰਸ਼ਾਦਾ ਦੀ ਭੁੱਖ ਲੱਗੀ, ਇਸ ਤਰ੍ਹਾਂ ਰੋਟੀ ਖਾਣੀ ਹੈ। ਤੇ ਗੁਰੂ ਨਾਨਕ ਦੇਵ ਜੀ ਕੋਲ ਵੀਹ ਰੁਪਈਏ ਸੀ ਉਦੋਂ, ਵੀਹ ਰੁਪਈਏ ਅੱਜ ਦੇ ਵੀਹ ਲੱਖ ਵਰਗੇ ਆ। ਵੀਹ ਰੁਪਈਏ ਉਹਨਾਂ ਦਿੱਤੇ, ਲੈ ਫੜੋ, ਕਹਿੰਦੇ ਲੰਗਰ ਛਕ ਲਓ ਜਾ ਕੇ ਤੇ ਆਪਦੀ ਭੁੱਖ ਮਿਟਾ ਲਓ। ਕਰਕੇ ਸੱਚਾ ਸੌਦਾ ਕਰਕੇ ਤੇ ਆ ਗਏ ਘਰੇ। ਤੇ ਪਿਤਾ ਜੀ ਨੇ ਪੁੱਛਿਆ ਕਿ ਉਹ ਕਰਿਆ ਇਹ ਕੋਈ ਵਪਾਰ? ਹਾਂਜੀ, ਅਖੇ ਰਾਹ 'ਚ ਕੋਈ ਸਾਧੂ ਆਉਂਦੇ ਸੀ ਤੇ ਵੀਹ ਰੁਪਈਏ ਮੈਂ ਤੁਹਾਨੂੰ ਦੇ ਤੇ ਇਹੀ ਮੇਰਾ ਸੱਚਾ ਸੌਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਚਾਰਾਂ ਦਿਸ਼ਾਵਾਂ ਦੀਆਂ ਯਾਤਰਾ ਕੀਤੀਆਂ। ਯਾਤਰਾ ਕਰਕੇ ਵੀ ਉਹਨਾਂ ਪੈਦਲ ਯਾਤਰਾ ਕਰਦੇ ਸੀ, ਜਿੱਥੇ ਵੀ ਹਨੇਰਾ ਹੋ ਜਾਂਦਾ ਉੱਥੇ ਜਾ ਕੇ ਸੰਗਤ ਨੂੰ ਪ੍ਰਤੱਖ ਪ੍ਰਮਾਣ ਦੇ ਦੇ ਕੇ ਸਮਝਾਉਂਦੇ ਸੀ। ਇੱਕ ਵਾਰੀ ਕਹਿੰਦੇ ਚਲੇ ਜਾਂਦੇ, ਸਾਨੂੰ ਵੀ ਲੱਗੀ ਸੀ ਕਿਤਾਬ ਲੱਗੀ ਸੀ ਗਿਆਨੀ ਦੇ ਵਿੱਚ। ਗਿਆਨੀ ਜਦੋਂ ਕੀਤੀ, ਚਾਰਾਂ ਦਿਸ਼ਾਵਾਂ ਦੇ ਕਰਦੇ ਜਾਂਦੇ ਆ ਤੇ ਇੱਕ ਥਾਂ ਤੇ ਕਿਤੇ ਤੁਰੇ ਜਾਂਦੇ ਤੇ ਨਦੀ ਆ ਜਾਂਦੀ, ਨਦੀ ਵਿੱਚ ਲੋਕ ਇਸ਼ਨਾਨ ਕਰੇ ਜਾਂਦੇ ਆ, ਨਾਲੇ ਪੂਰਬ ਵਾਲੇ ਪਾਸੇ ਪਾਣੀ ਦੇਣ ਲੱਗ ਰਹੇ। ਤੇ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਵੀ ਇਹ ਕੀ ਹੋ ਰਿਹਾ। ਤੇ ਨਾਲ ਭਾਈ ਮਰਦਾਨਾ ਸੀਗੇ, ਮਰਦਾਨਾ ਆਖਿਆ ਆਪਾਂ ਵੀ ਦੇਖੀਏ ਕੀ ਹੋਈ ਜਾਂਦਾ। ਤੇ ਗੁਰੂ ਨਾਨਕ ਦੇਵ ਜੀ ਉੱਥੇ ਖੜ੍ਹ ਗਏ, ਉਹ ਵੀ ਨਦੀ ਦੇ ਵਿੱਚ ਲਾਹ ਕੇ ਕੱਪੜੇ ਤੇ ਉਹ ਆਪਦੇ ਪੱਛਮ ਵੱਲ ਪਾਣੀ ਦੇਣ ਲੱਗ ਪਏ। ਜਿੰਨੀ ਸੰਗਤ ਉੱਥੇ ਸੀਗੀ ਸਾਰੇ ਆਖੋ, ਉਹ ਸਾਧ ਕੀ ਕਰੀ ਜਾਂਦਾ, ਉਹ ਸਾਧ ਕੀ ਕਰੀ ਜਾਂਦਾ, ਪੱਛਮ ਨੂੰ ਪਾਣੀ ਦੇ ਜਾਂਦਾ। ਉਹ ਸਾਰੇ ਆਏ, ਬਾਬਾ ਜੀ ਇਹ ਕੀ ਕਰੀ ਜਾਂਦੇ ਆ? ਤੇ ਉਹ ਕਹਿੰਦੇ ਭਾਈ ਅਖੇ ਤੁਸੀਂ ਕੀ ਕਰਦੇ ਆ? ਅਸੀਂ ਤਾਂ ਅਖੇ ਸੂਰਜ ਨੂੰ ਪਾਣੀ ਦਿੰਦੇ ਹਾਂ। ਤੇ ਬਾਬਾ ਜੀ ਕਹਿੰਦੇ ਭਾਈ ਮੈਂ ਤਾਂ ਆਪਦੇ ਖੇਤਾਂ ਨੂੰ ਪਾਣੀ ਦੇ ਰਿਹਾ। ਤੇ ਸੰਗਤ ਕਹਿੰਦੀ ਵੀ ਖੇਤਾਂ ਨੂੰ ਪਾਣੀ ਤੁਹਾਡੇ ਕਿਵੇਂ ਪਹੁੰਚ, ਕਿੱਥੇ ਜਾਂ ਤੁਹਾਡੇ ਖੇਤ ਆ? ਕਹਿੰਦੇ ਹੋਣੇ ਆ ਸੌ ਕੁ ਕੋਹ ਤੇ, ਕਿ ਅੱਗੇ ਕੋਈ ਚੱਲਦੇ ਮੀਲ ਮੂਲ ਤਾਂ ਹੁੰਦੇ ਸੀ ਕਿਲੋਮੀਟਰ।
ਤੇ ਕਹਿੰਦੇ ਕਿ ਉੱਥੇ ਤੁਹਾਡੇ ਖੇਤਾਂ ਨੂੰ ਪਾਣੀ ਕਿਵੇਂ ਪਹੁੰਚ ਜੂਗਾ? ਸੰਗਤ ਕਹਿੰਦੀ। ਤਾਂ ਕਹਿੰਦੇ ਜੋ ਸੂਰਜ ਤਾਂ ਲੱਖਾਂ ਕਰੋੜਾਂ ਦੂਰ ਆ, ਜੇ ਤੁਹਾਡੇ ਤੁਸੀਂ ਸੂਰਜ ਨੂੰ ਪਾਣੀ ਪਹੁੰਚਾ ਸਕਦੇ ਹੋ ਤਾਂ ਮੇਰਾ ਖੇਤ ਸੌ ਕੇ ਤੇ ਮੇਰੇ ਖੇਤ ਨੂੰ ਪਾਣੀ ਪਹੁੰਚ ਸਕਦਾ। ਤੇ ਸਾਰੀ ਸੰਗਤ ਉਹਨਾਂ ਦੇ ਪੈਰੀਂ ਪੈ ਗਈ, ਉਹਨਾਂ ਨੂੰ ਆਪਦੀ ਅਗਿਆਨਤਾ ਦਾ ਜਿਹੜਾ ਅਹਿਸਾਸ ਹੋ ਗਿਆ। ਇਸੇ ਤਰ੍ਹਾਂ ਚਾਰੇ ਦਿਸ਼ਾਵਾਂ ਤੇ ਜਾ ਕੇ ਉਹਨਾਂ ਨੇ ਸਾਰੇ ਜਾ ਕੇ ਲੁਕਾਈ ਦਾ ਭਲਾ ਕੀਤਾ। ਪਰ ਇੱਕ ਮੈਨੂੰ ਹੁਣ ਅਫਸੋਸ ਹੈ ਕਿ ਸਾਡੇ ਬੱਚਿਆਂ ਨੂੰ ਹੁਣ ਇਤਿਹਾਸ ਹੀ ਨਹੀਂ ਲੱਗਦਾ। ਹਾਂ, ਸਾਡੇ ਬਾਰੇ ਜਦੋਂ ਅਸੀਂ ਪੜ੍ਹਦੇ, ਮੈਨੂੰ ਪੱਕਾ ਯਾਦ ਹੈ, ਮੈਂ ਦੂਜੀ ਦੇ ਕਾਇਦੇ ਤੇ ਇੱਕ ਛੋਟੀ ਜਿਹੀ ਕਵਿਤਾ ਸੀ ਗੁਰੂ ਨਾਨਕ ਦੇਵ ਜੀ ਬਾਰੇ, ਤੇ ਉੱਥੇ ਲਿਖਿਆ ਸੀ, ਗੁਰੂ ਨਾਨਕ ਸਭ ਦਾ ਪਿਆਰਾ ਸੀ, ਤ੍ਰਿਪਤਾ ਦੀ ਅੱਖ ਦਾ ਤਾਰਾ ਸੀ, ਉਹ ਨਾਨਕੀ ਦਾ ਵੀਰ ਸੀ, ਉਹ ਪੀਰਾਂ ਦਾ ਵੀ ਪੀਰ ਸੀ, ਉਹਨੇ ਪਾਂਧੇ ਤਾਈਂ ਪੜ੍ਹਾਇਆ ਸੀ, ਮੁੱਲਾਂ ਨੂੰ ਰਸਤੇ ਪਾਇਆ ਸੀ, ਰੀਠੇ ਨੂੰ ਮਿੱਠਾ ਕੀਤਾ ਸੀ, ਪੱਥਰ ਵਿੱਚ ਪੰਜਾ ਲਾਇਆ ਸੀ। ਗੁਰੂ ਨਾਨਕ ਸਭ ਦਾ ਪਿਆਰਾ ਸੀ, ਤ੍ਰਿਪਤਾ ਦੀ ਅੱਖ ਦਾ ਤਾਰਾ ਸੀ। ਤੋ ਅੰਤ ਵਿੱਚ ਮੈਂ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਤੰਦਰੁਸਤੀਆਂ ਬਖਸ਼ਣ, ਥਬਾਕ ਬਖਸ਼ਣ, ਬੱਚਿਆਂ ਨੂੰ ਇੱਜ਼ਤ ਮਾਣ ਬਖਸ਼ਣ, ਸੁਮੱਤ ਬਖਸ਼ਣ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।